ਬਾਪੂ, ਕਿਵੇਂ ਆ ਸਿਹਤ ਹੁਣ?
ਠੀਕ ਹੈ ਪੁੱਤ।
ਮੈਨੂੰ ਢਿੱਲਾ ਜਿਹਾ ਲੱਗਦਾ, ਆਪਾਂ ਡਾਕਟਰ ਦੇ ਚੱਲਦੇ ਹਾਂ, ਦਵਾਈ ਦਵਾ ਲਿਆਉਣਾ ਤੈਨੂੰ ਜਾ ਕੇ।
ਉਹ ਪੁੱਤ, ਡਾਕਟਰ ਦੇ ਕੁਛ ਨਹੀਂ ਪਿਆ। ਜਦੋਂ ਮੈਂ ਪੋਤੇ ਦਾ ਮੂੰਹ ਦੇਖ ਲਿਆ, ਮੈਂ ਤਾਂ ਟੱਲੀ ਵਰਗਾ ਹੋ ਜਾਊ।
ਕੋਈ ਗੱਲ ਨਹੀਂ ਬਾਪੂ, ਜਿਹੜੇ ਜੀ ਨੇ ਜਦੋਂ ਆਉਣਾ ਨਾ, ਉਦੋਂ ਹੀ ਆਉਣਾ ਹੁੰਦਾ। ਆਪਣੀ ਕਾਹਲੀ ਨਾਲ ਕਿਹੜਾ ਕੁਛ ਹੋਣ ਲੱਗਿਆ।
ਉਹ ਪੁੱਤ, ਸਾਹਾਂ ਦੀ ਤੰਦਾਂ ਨੇ, ਕੀ ਪਤਾ ਕਦੋਂ ਸਾਹ ਟੁੱਟ ਜਾਣਾ। ਰੱਖ ਦੇ।
ਬਾਪੂ, ਤੂੰ ਐ ਕਿਉਂ ਹੌਸਲਾ ਹਾਰਦਾ ਹੁੰਦਾ? ਜੇ ਤੂੰ ਤਕੜਾ ਰਹੇ ਨਾ, ਤੇਰੇ ਆਸਰੇ ਅਸੀਂ ਉੱਡੇ ਫਿਰਦੇ ਹਾਂ। ਨਾਲੇ ਤੂੰ ਐ ਨਾ ਢੇਰੀ ਢਾਇਆ ਕਰ, ਡਾਕਟਰ ਦੇ ਚੱਲਦੇ ਹਾਂ, ਆਹ ਟੈਸਟ ਟੁਸਟ ਕਰਾ ਕੇ ਤੈਨੂੰ ਦਵਾਈ ਦਵਾ ਲੈਂਦੇ ਹਾਂ।
ਉਹ ਮੈਂ ਤਾਂ ਪੁੱਤ ਟੱਲੀ ਵਰਗਾ, ਬਸ ਤੂੰ ਸਹੀ ਰਿਹਾ ਕਰ। ਕੋਈ ਜਵਾਕ ਜੱਲੇ ਦਾ ਦਿਖਾ ਦੋ ਮੈਨੂੰ ਪੋਤੇ ਦਾ ਮੂੰਹ।
ਕੋਈ ਗੱਲ ਨਹੀਂ ਬਾਪੂ, ਫਿਕਰ ਨਾ ਕਰ ਤੂੰ, ਪਰਮਾਤਮਾ ਸਾਰਾ ਕੁਛ ਸਹੀ ਕਰੂਗਾ। ਉਹਦੇ ਹੱਥ 'ਚ ਆ ਜਿਹੜੀ ਚੀਜ਼, ਆਪਾਂ ਕਿਵੇਂ ਧੱਕਾ ਕਰ ਸਕਦੇ ਹਾਂ?
ਤੂੰ ਕੋਈ ਦਵਾਈ ਲੈ ਲੈ ਪੁੱਤ, ਜੇ ਕੋਈ ਦੁੱਖ ਤਕਲੀਫ ਹੈ, ਹੋਰ ਕੀ ਹੈ।
ਬਾਪੂ, ਦਵਾਈਆਂ ਜਿਹੜੀਆਂ ਲੈਣੀਆਂ ਸੀਗੀਆਂ ਲੈ ਲਈਆਂ, ਹੁਣ ਠੀਕ ਹੈ।
ਜੇ ਤੇਰੀ ਮਾਂ ਹੁੰਦੀ, ਉਹ ਚੱਲ ਉਹਦੇ ਨਾਲ ਗੱਲ ਕਰ ਲੈਂਦੀ। ਹੁਣ ਮੈਂ ਕੀ ਗੱਲ ਕਰਾਂ ਪੁੱਤ, ਤੈਨੂੰ ਤਾਂ ਮੈਂ ਕਹਿ ਹੀ ਸਕਦਾ, ਬੰਸ ਵਾਜੇ ਅੱਗੇ।
ਠੀਕ ਹੈ ਬਾਪੂ, ਕੋਈ ਨਾ, ਤੂੰ ਸੋਚ ਨਾ ਕਰ, ਸਭ ਸਹੀ ਹੋ ਜਾਊਗਾ। ਚੱਲ ਮਾੜਾ ਤਕੜਾ ਹੋ, ਆਪਾਂ ਅੱਡੇ 'ਤੇ ਜਾ ਕੇ ਆਉਂਦੇ ਹਾਂ, ਨਾਲੇ ਸੌਦਾ ਚੱਕ ਲਿਆਉਂਦੇ ਹਾਂ।
ਮੈਂ ਤਾਂ ਇਹੀ ਕਹਿੰਦਾ, ਪਰਮਾਤਮਾ ਚੱਲ ਲੋਟ ਹੀ ਕਰ ਦੇ।
ਆ ਜਾਓ।
ਆ ਗਿਆ ਪੁੱਤ।
ਸੁੱਖ।
ਬਾਪੂ ਜੀ ਕੀ ਕਹਿ ਰਹੇ ਸੀ?
ਬਾਪੂ ਨੇ ਤਾਂ ਕੀ ਕਹਿਣਾ, ਆ ਜਦੋਂ ਦਾ ਜੈਲੇ ਦੇ ਪੋਤਾ ਹੋਇਆ ਨਾ, ਉਦੋਂ ਦਾ ਦਿਲ ਜਿਹਾ ਢਾਈ ਬੈਠੇ ਆ। ਆਖੇ ਮੈਂ ਵੀ ਆਪਦੇ ਪੋਤੇ ਨਾਲ ਪਾਰਕ 'ਚ ਖੇਡਣਾ। ਬਸ ਆਹੀ ਗੱਲਾਂ ਕਰਦੇ ਸੀਗੇ ਵੀ ਛੇਤੀ ਛੇਤੀ ਪੋਤੇ ਦਾ ਮੂੰਹ ਦਿਖਾ ਲਓ।
ਵੈਸੇ ਇੱਕ ਗੱਲ ਦੱਸਾਂ ਮੈਂ, ਮੈਨੂੰ ਵੀ ਟਾਈਮ ਹੈਗਾ।
ਸੱਚੀ?
ਹਾਂਜੀ।
ਯਾਰ, ਤੂੰ ਮੈਨੂੰ ਦੱਸਿਆ ਕਿਉਂ ਨਹੀਂ ਹੈਗਾ?
ਬਸ ਮੈਨੂੰ ਇਹ ਸੀ ਕਿ ਸਰਪ੍ਰਾਈਜ਼ ਦਊਂਗੀ।
ਚੱਲ ਇਹ ਤਾਂ ਤੂੰ ਬਹੁਤ ਵਧੀਆ ਕੀਤਾ ਮੈਨੂੰ ਸਰਪ੍ਰਾਈਜ਼ ਦਿੱਤਾ। ਹੁਣ ਬਾਪੂ ਨੂੰ ਵੀ ਦੱਸ ਦੇਣਾ ਵੀ ਬਾਪੂ ਨੂੰ ਤੈਨੂੰ ਡਾਕਟਰ ਦੇ ਨਾ ਹੀ ਲੈ ਕੇ ਜਾਵਾਂ ਤਾਂ ਚੰਗੀ ਗੱਲ ਹੈ, ਉਹਨੇ ਗੱਲ ਸੁਣ ਕੇ ਖੁਸ਼ ਹੋ ਜਾਣਾ।
ਠੀਕ ਹੈ ਜੀ।
ਚੱਲ ਮੈਂ ਸ਼ਹਿਰ ਚੱਲਿਆ, ਗੁਲਾਬ ਜਾਮਣਾ ਦਾ ਡੱਬਾ ਫੜ ਕੇ ਲਿਆਉਣੇ ਆ, ਨਾਲੇ ਮੂੰਹ ਮਿੱਠਾ ਕਰਾ ਦਾਂਗੇ।
ਠੀਕ ਆ, ਟਾਈਮ ਨਾਲ ਆ ਜਿਓ।
ਬਾਪੂ ਆ ਜਾ, ਚੱਲਦੇ ਆਪਾਂ ਬਾਜ਼ਾਰ। ਮੈਂ ਤਾਂ ਇਹ ਕਹਿੰਦਾ ਸੀਗਾ ਬਾਪੂ,
ਹਾਂ ਪੁੱਤ।
ਕਿਉਂ ਨਾ ਆਪਾਂ ਫਿਰ ਜਵਾਕ ਵਾਸਤੇ ਖੇਡਾਂ ਖੂਡਾਂ ਲਈ ਲਈਏ।
ਕੀ ਮਤਲਬ ਪੁੱਤ?
ਮਤਲਬ ਤਾਂ ਆਹੀ ਹੈ ਵੀ ਆਪਣੇ ਘਰੇ ਮਹਿਮਾਨ ਆਉਣ ਵਾਲਾ ਹੈ, ਹੁਣ ਆਪਾਂ ਨੂੰ ਸਮਾਨ ਤਾਂ ਲੈਣਾ ਹੀ ਪਊਗਾ।
ਉਹ ਸ਼ੁਕਰ ਹੈ ਦਾਤਿਆ ਤੇਰਾ, ਉਹ ਸ਼ੁਕਰ ਹੈ ਮਾਲਕਾ।
ਹੁਣ ਤਾਂ ਖੁਸ਼ ਹੈ?
ਹਾਂ, ਖੁਸ਼ ਆ ਪੁੱਤ। ਵਾਹਿਗੁਰੂ ਵਾਹਿਗੁਰੂ, ਜਿਉਂਦਾ ਰਹਿ ਪੁੱਤ।
ਚੱਲ ਨਾਲੇ ਆਪਾਂ ਮਠਿਆਈ ਫੜ ਲਿਆਉਂਦੇ ਹਾਂ, ਨਾਲੇ ਆਪਾਂ ਸੌਦਾ ਪੱਤਾ ਲਿਆਉਣਾ।
ਚੱਲ ਆ ਜਾ ਪੁੱਤ।
ਚੱਲ।
ਕਿ ਨਹੀਂ ਤੁਰ ਸਕਦੀ।
ਹਾਏ ਬਾਪੂ ਜੀ।
ਕੋਈ ਨਾ ਪੁੱਤ, ਕੋਈ ਨਾ, ਮੈਂ ਮੈਂ ਪ੍ਰਗਟ ਨੂੰ ਕਰਦਾ ਫੋਨ। ਵਾਹਿਗੁਰੂ ਵਾਹਿਗੁਰੂ।
ਬਾਪੂ ਜੀ।
ਬਹਿ ਜਾ, ਬਹਿ ਜਾ ਪੁੱਤ, ਬਹਿ ਜਾ ਪੁੱਤ।
ਜਲਦੀ ਆਓ ਡਾਕਟਰ ਸਾਹਿਬ।
ਕੋਈ ਗੱਲ ਨਹੀਂ, ਫਿਕਰ ਨਾ ਕਰੋ।
ਸੁੱਖ, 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 ਠੀਕ ਹੈ ਤੂੰ ਹੁਣ?
ਆ ਕੇ ਪਰ
ਡਾਕਟਰ ਸਾਹਿਬ ਕਰੋ ਚੈੱਕ।
ਬਹੁਤ ਦਰਦ ਹੋ ਰਹੀ ਆ।
ਇਹ ਕੀ ਗੱਲ ਹੋ ਗਈ, ਡਿੱਗ ਗਏ?
ਪੈਰ ਤਿਲਕ ਗਿਆ ਡਾਕਟਰ ਸਾਹਿਬ।
ਆ ਹੱਥ ਦਿਓ। ਪ੍ਰੋਬਲਮ ਜ਼ਿਆਦਾ ਹੈ, ਬੀਪੀ ਕਾਫੀ ਲੋ ਹੈ, ਹਸਪਤਾਲ ਲੈ ਕੇ ਆਉਣਾ।
ਚੱਲਦੇ ਆ।
ਪ੍ਰਗਟ।
ਹਾਂਜੀ ਡਾਕਟਰ ਸਾਹਿਬ, ਕਿਵੇਂ ਨੇ ਹੁਣ ਸੁੱਖ?
ਉਹ ਠੀਕ ਨੇ,
ਸ਼ੁਕਰ ਹੈ ਪਰਮਾਤਮਾ ਦਾ, ਠੀਕ ਹੈ।
ਪਰ ਇੱਕ ਗੱਲ ਸੀ।
ਕੀ ਗੱਲ ਸੀ? ਮੇਰਾ ਬੱਚਾ ਤਾਂ ਠੀਕ ਹੈ?
ਸੌਰੀ, ਬੱਚੇ ਦੀ ਵਾਸ਼ਿੰਗ ਕਰਵਾਉਣੀ ਪੈਣੀ ਹੈ। ਹੌਸਲਾ ਰੱਖੋ, ਕੋਈ ਗੱਲ ਨਹੀਂ, ਪਰਮਾਤਮਾ ਸਭ ਖੈਰ ਕਰੂਗਾ। ਇੱਕ ਹੋਰ ਹੋ ਸਕਦਾ ਹੈ ਉਹਨਾਂ ਦੀ ਬੱਚੇਦਾਨੀ ਕਢਾਉਣੀ ਪਏ, ਦਿੱਕਤ ਥੋੜ੍ਹੀ ਜ਼ਿਆਦਾ ਹੈ।
ਡਾਕਟਰ ਸਾਹਿਬ, ਤੁਸੀਂ ਆਹ ਕੀ ਕਹਿ ਰਹੇ ਹੋ? ਜੇ ਬੱਚੇਦਾਨੀ ਘਟਾ ਦਿਓ ਤਾਂ ਕਦੇ ਮਾਂ ਹੀ ਨਹੀਂ ਬਣ ਸਕਣੀ।
ਹੋਰ ਵੀ ਹੀਲੇ ਬਹੁਤ ਹੈਗੇ। ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ, ਤੁਸੀਂ ਸ਼ੁਕਰ ਮਨਾਓ ਵਾਹਿਗੁਰੂ ਉਹਨਾਂ ਦੀ ਜਾਨ ਬਚ ਗਈ।
ਠੀਕ ਹੈ ਡਾਕਟਰ ਸਾਹਿਬ।
ਕੋਈ ਗੱਲ ਨਹੀਂ, ਆਪਰੇਸ਼ਨ ਚੱਲੂ, ਫਿਰ ਕਰ ਦਿਆਂਗਾ। ਸਤਿ ਸ਼੍ਰੀ ਅਕਾਲ ਪ੍ਰਗਟ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਚਾਲ ਹੈ?
ਵਧੀਆ। ਹੋਰ ਬਜ਼ੁਰਗ ਕਿਵੇਂ ਨੇ?
ਬਜ਼ੁਰਗ ਤਾਂ ਉੱਡੇ ਫਿਰਦੇ ਆ ਹਵਾ 'ਚ, ਖਿਆਲਾਂ 'ਚ ਬਾਹਲੇ ਸੁਪਨੇ ਸੁ ਬੁਣਨ ਲੱਗ ਗਏ। ਹੁਣ ਉਹਨਾਂ ਨੂੰ ਮੈਂ ਕੀ ਦੱਸਾਂ ਵੀ ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ ਉਹਦੇ ਬਾਰੇ ਕੀ ਬਾਹਲਾ ਸੋਚਣਾ।
ਪ੍ਰਗਟ, ਮੈਂ ਤੇਰੇ ਨਾਲ ਕੋਈ ਇਸੇ ਵਿਸ਼ੇ 'ਤੇ ਗੱਲ ਕਰਨ ਆਇਆ ਸੀ, ਜੇ ਗੁੱਸਾ ਨਾ ਕਰੇ ਕੋਈ ਗੱਲ ਸ਼ੁਰੂ ਕਰੀਏ ਆਪਾਂ।
ਹਾਂ ਦੱਸੋ।
ਮੇਰੇ ਨਾਲ ਇੱਕ ਪਛਾਣ ਵਾਲੀ ਜਾਣ ਪਛਾਣ ਦੀ ਕੁੜੀ ਹੈ, ਉਹਦੇ ਨਾਲ ਮੈਂ ਤੁਹਾਡੇ ਬਾਰੇ ਗੱਲ ਕਰੀ ਸੀ। ਜੇ ਤੁਸੀਂ ਬੱਚਾ ਲੈਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਨਾਲ ਉਹਦਾ ਕੰਟੈਕਟ ਕਰਾ ਦੇਣਾ ਕੁੜੀ ਦਾ, ਤੁਸੀਂ ਬੱਚਾ ਲੈ ਸਕਦੇ ਹੋ ਤੋਂ।
ਕੀ ਮਤਲਬ ਮਤਲਬ ਉਹਨਾਂ ਕੋਲ ਦੋ ਬੱਚੇ ਆ?
ਨਹੀਂ ਨਹੀਂ ਨਹੀਂ, ਦੋ ਬੱਚੇ ਨਹੀਂ। ਦੇਖੋ, ਜਿੱਦਾਂ ਆਪਾਂ ਟਿਊਬ ਨਾਲ ਬੇਬੀ ਲੈਂਦੇ ਹਾਂ,
ਹੂੰ।
ਤੁਹਾਨੂੰ ਉਹ ਨਹੀਂ ਕਰਨਾ ਪੈਣਾ, ਤੁਹਾਨੂੰ ਉਹ ਕੁੜੀ ਮਿਲਾ ਦੇਣਾ ਮੈਂ, ਤੁਸੀਂ ਰੱਖ ਸਕਦੇ ਉਹਨੂੰ ਘਰੇ। ਜਦੋਂ ਉਹ ਪ੍ਰੈਗਨੈਂਟ ਹੋ ਗਈ, ਨੌ ਮਹੀਨਿਆਂ ਬਾਅਦ ਬੱਚਾ ਲੈ ਕੇ ਉਹਨੇ ਚੱਲ ਜਾਣਾ ਵਾਪਸ।
ਡਾਕਟਰ ਸਾਹਿਬ, ਤੁਸੀਂ ਕਿਹੜੀਆਂ ਗੱਲਾਂ ਕਰ ਰਹੇ ਹੋ? ਤੁਹਾਨੂੰ ਚੰਗਾ ਭਲਾ ਪਤਾ ਹੈ ਕਿ ਮੈਂ ਆਪਣੀ ਵਾਈਫ ਨੂੰ ਕਿੰਨਾ ਪਿਆਰ ਕਰਦਾ। ਉਹਦੇ ਤੋਂ ਸਿਵਾ ਹੋਰ ਬਾਰੇ ਸੋਚਣਾ ਹੀ ਮੈਂ ਗੁਨਾਹ ਮੰਨਦਾ। ਤੁਹਾਨੂੰ ਕੀ ਲੱਗਦਾ ਮੈਂ ਇਹ ਚੀਜ਼ ਐਕਸੈਪਟ ਕਰ ਲੂੰਗਾ?
ਦੇਖ ਪ੍ਰਗਟ, ਜ਼ਿੰਦਗੀ ਵਿੱਚ ਬਹੁਤ ਸਮਝੌਤੇ ਕਰਨੇ ਪੈਂਦੇ ਨੇ। ਤੇਰਾ ਪਿਓ ਮਰ ਜੂ, ਉਹ ਬਜ਼ੁਰਗ ਬੰਦੇ ਨੂੰ ਜਿੱਦੇ ਪਤਾ ਲੱਗ ਗਿਆ ਕਿ ਉਹ ਪੋਤਾ ਪੋਤੇ ਦਾ ਮੂੰਹ ਨਹੀਂ ਦੇਖ ਸਕਦਾ। ਦੇਖ ਪ੍ਰਗਟ, ਕਈ ਗੱਲਾਂ ਦੇ ਜ਼ਿੰਦਗੀ 'ਚ ਫੈਸਲੇ ਲੈਣੇ ਪੈ ਜਾਂਦੇ ਨੇ। ਤੂੰ ਆਪਦੇ ਪਿਓ ਕਨੀ ਦੇਖ ਲੈ, ਜਿਹੜੇ ਦਿਨ ਉਹਨੂੰ ਪਤਾ ਲੱਗ ਗਿਆ ਕਿ ਉਹ ਪੋਤੇ ਦਾ ਮੂੰਹ ਕਦੇ ਵੀ ਨਹੀਂ ਦੇਖ ਸਕਦਾ, ਉਹਨੇ ਮਰ ਜਾਣਾ। ਤੁਹਾਡਾ ਘਰ ਦਾ ਸਿਸਟਮ ਖਰਾਬ ਹੋ ਜੂ।
ਇਹੀ ਗੱਲਾਂ ਦਾ ਤਾਂ ਡਰ ਹੈ ਮੈਨੂੰ। ਚਲੋ ਫਿਰ ਵੀ ਮੈਂ ਇੱਕ ਵਾਰੀ ਆਪਣੀ ਵਾਈਫ ਨਾਲ ਗੱਲ ਕਰ ਲੈਂਦਾ, ਜੇ ਇਹਨਾਂ ਨੂੰ ਸਹੀ ਲੱਗਦਾ ਫਿਰ ਉਸ ਹਿਸਾਬ ਨਾਲ ਕੋਈ ਡਿਸੀਜਨ ਲੈ ਲਾਂਗੇ।
ਦੇਖੋ ਪ੍ਰਗਟ, ਇਹ ਤੇਰੇ ਹੱਥ 'ਚ ਹੈ। ਉਹਨੂੰ ਸੋਹਣੇ ਤਰੀਕੇ ਨਾਲ ਗਾਈਡ ਕਰੋ, ਉਹਨਾਂ ਨੂੰ ਸਮਝਾਓ। ਜੇ ਤੁਸੀਂ ਬੱਚਾ ਅਡੋਪਟ ਕਰਦੇ ਹੋ ਅਡੋਪਟ ਕਰਦੇ ਹੋ ਫਿਰ ਵੀ ਤਾਂ ਕੱਲ੍ਹ ਨੂੰ ਸੌ ਗੱਲ ਹੋ ਸਕਦੀ ਹੈ। ਬੱਚਾ ਮਨ ਲਾਉਂਦਾ ਨਹੀਂ ਲਾਉਂਦਾ, ਬੇਗਾਨਾ ਤਾਂ ਬੇਗਾਨਾ ਹੀ ਬੱਚਾ ਹੁੰਦਾ। ਬੇਸ਼ੱਕ ਕਿੰਨਾ ਹੀ ਅਗਲਾ ਕੋਈ ਆਪਦਾ ਸਕਾ ਸੰਬੰਧੀ ਦੇ ਦੇ, ਪਰ ਬੇਗਾਨਾ ਤਾਂ ਬੇਗਾਨਾ ਹੀ ਹੁੰਦਾ, ਆਪਦੀ ਅੰਸ਼ ਆਪਦੀ ਹੁੰਦੀ। ਦੇਖੋ, ਮੇਰਾ ਤਾਂ ਫਰਜ਼ ਬਣਦਾ ਸੀ, ਆਪਣੀ ਦੋਸਤੀ ਵੀ ਹੈ, ਤੁਸੀਂ ਦਵਾਈ ਬੂਟੀ ਵੀ ਮੇਰੇ ਕੋਲੋਂ ਲੈਂਦੇ ਹੋ। ਬਾਕੀ ਤੁਹਾਡੀ ਜਿਵੇਂ ਸਲਾਹ ਬਣੀ, ਦੋਏ ਜੀਆਂ ਦੀ ਕਰ ਲਿਓ ਗੱਲ।
ਬਸ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਇਸ ਵਿਸ਼ੇ 'ਤੇ ਮੈਂ ਗੱਲ ਕਿਵੇਂ ਕਰਾਂਗਾ ਉਹਦੇ ਨਾਲ। ਤੁਹਾਨੂੰ ਲੱਗਦਾ ਕਿ ਮੈਂ ਆਪਣੀ ਵਾਈਫ ਨਾਲ ਇਹ ਗੱਲ ਸਾਂਝੀ ਕਰ ਲੂੰਗਾ? ਕੋਈ ਵੀ ਔਰਤ ਕਦੇ ਨਹੀਂ ਚਾਹੁੰਦੀ ਹੈਗੀ ਕਿ ਆਪਦਾ ਪਤੀ ਕਿਸੇ ਨਾਲ ਸ਼ੇਅਰ ਕਰੇ।
ਪ੍ਰਗਟ, ਪਰਿਵਾਰ ਨੂੰ ਬਚਾਉਣ ਵਾਸਤੇ ਸਭ ਕੁਝ ਕਰਨਾ ਪੈਂਦਾ ਹੈ। ਲੋਕ ਦੋ ਦੋ ਵਿਆਹ ਕਰਾਉਂਦੇ ਵੀ ਦੇਖੇ ਨੇ। ਪੁਰਾਣੇ ਸਮੇਂ 'ਚ ਤਾਂ ਤਿੰਨ ਤਿੰਨ ਜਣੇ ਇੱਕ ਇੱਕ ਜਨਾਨੀ ਰੱਖਦੇ ਰਹੇ ਨੇ। ਹੁਣ ਪ੍ਰਗਟ, ਪੁਰਾਣੇ ਬਜ਼ੁਰਗਾਂ ਕਨੀਆਂ ਦੇਖ ਲਓ, ਉਦੋਂ ਕਿੰਨੇ ਕੁ ਵਿਆਹ ਹੁੰਦੇ ਸੀ ਕਿਸੇ ਦੇ, ਇੱਕ ਨੂੰ ਵਿਆਹ ਲਾਂਦੇ, ਸਾਰਾ ਟੱਬਰ ਇੱਕੇ ਚੁੱਲ੍ਹੇ 'ਤੇ ਪਲੀ ਜਾਂਦਾ ਸੀ।
ਉਹ ਗੱਲਾਂ ਤਾਂ ਠੀਕ ਨੇ ਤੇਰੀਆਂ, ਚੱਲ ਫਿਰ ਵੀ ਮੈਂ ਕੋਸ਼ਿਸ਼ ਕਰਦਾ। ਮੈਂ ਵੀ ਤਾਂ ਚਾਹੁੰਦੀ ਹਾਂ ਕਿ ਮੇਰਾ ਪਰਿਵਾਰ ਅੱਗੇ ਵਧੇ। ਹੁਣ ਮੇਰੀ ਵਾ ਵਾਈਫ ਪੱਖੋਂ ਤਾਂ ਕੋਈ ਸਾਹਮਣੇ ਤੋਂ ਲੈ ਲੈ। ਮੈਂ ਵੀ ਤਾਂ ਚਾਹੁੰਦੀ ਹਾਂ ਕਿ ਮੇਰਾ ਪਰਿਵਾਰ ਅੱਗੇ ਵਧੇ। ਹੁਣ ਤਾਂ ਕੋਈ ਚਾਨਣ ਵੀ ਨਹੀਂ ਦਿਖਦਾ ਹੈਗਾ। ਕੋਈ ਨਾ ਕੋਈ ਫੈਸਲਾ ਤਾਂ ਲੈਣਾ ਹੀ ਪੈਣਾ। ਦੇਖਦਾ ਮੈਂ ਉਹਨਾਂ ਨਾਲ ਗੱਲ ਕਰਕੇ।
ਕੋਈ ਗੱਲ ਨਹੀਂ, ਤੁਸੀਂ ਗੱਲ ਕਰ ਲਓ, ਜਿੱਥੇ ਮੇਰੀ ਲੋੜ ਹੋਈ ਮੈਂ ਬੈਠਾ। ਚੰਗੀ ਗੱਲ ਹੈ ਜੇ ਤੁਹਾਡੀ ਸਲਾਹ ਹਾਂ 'ਚ ਹੁੰਦੀ ਹੈ, ਉਹਦਾ ਟਰੀਟਮੈਂਟ ਵੀ ਮੈਂ ਆਪਦੇ ਧਿਆਨ ਨਾਲ ਕਰੂੰਗਾ। ਸੋ ਮੈਂ ਤਾਂ ਜਿੰਨਾ ਕੁ ਕਰ ਸਕਦਾ ਤੁਹਾਡੀ ਹੈਲਪ ਉਨੀ ਕਰ ਸਕਦਾ।
ਠੀਕ ਹੈ, ਮੈਂ ਦੱਸਦਾ ਤੁਹਾਨੂੰ ਗੱਲ ਕਰਕੇ।
ਕੋਈ ਗੱਲ ਨਹੀਂ, ਮੇਰੇ ਤੱਕ ਜਦੋਂ ਵੀ ਲੋੜ ਪਈ ਤਾਂ ਅੱਧੀ ਰਾਤ ਫੋਨ ਕਰਿਓ।
ਠੀਕ ਹੈ ਜੀ, thank you. ਕੱਟ। ਸੁੱਖ,
ਤੁਹਾਨੂੰ ਕੁਛ ਵੀ ਨਾ ਕਹਿਣ ਦੀ ਲੋੜ ਨਹੀਂ ਹੈਗੀ, ਮੈਂ ਸਾਰਾ ਕੁਝ ਸੁਣ ਲਿਆ।
ਜੇ ਤੂੰ ਸਾਰਾ ਕੁਝ ਸੁਣ ਹੀ ਲਿਆ ਫਿਰ ਫਿਰ ਆਪਣਾ ਫੈਸਲਾ ਵੀ ਦੇ ਦੇ।
ਜੋ ਤੁਸੀਂ ਕਹਿ ਰਹੇ ਹੋ, ਡਾਕਟਰ ਸਾਹਿਬ ਕਹਿ ਰਹੇ ਆ, ਮੈਨੂੰ ਨਾ ਚਾਹੁੰਦੇ ਵੀ ਇਹ ਕੌੜਾ ਘੁੱਟ ਪੀਣਾ ਹੀ ਪੈਣਾ ਜ਼ਹਿਰ ਦਾ।
ਦੇਖ ਸੁੱਖ, ਦੇਖ ਸੁੱਖ, ਤੇਰੀ ਤਾਂ ਕੋਈ ਨਹੀਂ ਲੈ ਸਕਦਾ, ਮੈਂ ਤੈਨੂੰ ਹੀ ਪਿਆਰ ਕਰਦਾ, ਪਰ ਪਰਿਵਾਰ ਦੇ ਭਲੇ ਲਈ ਕੋਈ ਨਾ ਕੋਈ ਡਿਸੀਜਨ ਤਾਂ ਲੈਣਾ ਹੀ ਪਊਗਾ। ਜੇ ਬਾਪੂ ਜੀ ਨੂੰ ਗੱਲ ਪਤਾ ਲੱਗ ਗਈ ਕਿ ਤੂੰ ਕਦੇ ਮਾਂ ਨਹੀਂ ਬਣ ਸਕਦੀ, ਉਹਨਾਂ ਤਾਂ ਜਿਉਂਦੇ ਜੀ ਮਰ ਜਾਣਾ।
ਗੱਲ ਤੁਹਾਡੀ ਸਹੀ ਹੈ। ਕਿੰਨੀ ਉਹਨਾਂ ਨੂੰ ਉਮੀਦਾਂ, ਸਾਰੀਆਂ ਉਮੀਦਾਂ ਵਿੱਚ ਰਹਿ ਜਾਣਗੀਆਂ ਉਹਨਾਂ ਦੇ, ਉਹ ਤਾਂ ਜਮੇ ਟੁੱਟ ਜਾਣਗੇ। ਇਸ ਤੋਂ ਚੰਗਾ ਕਿ ਬਾਪੂ ਜੀ ਨੂੰ ਸੱਚ ਨਾ ਹੀ ਪਤਾ ਲੱਗੇ ਤਾਂ ਵਧੀਆ ਗੱਲ ਹੈ।
ਚੱਲ ਠੀਕ ਹੈ, ਦੇਖਦਾ ਮੈਂ ਕੀ ਕਰਨਾ।
ਠੀਕ ਹੈ।
ਹਾਂਜੀ, ਫਿਰ ਡਾਕਟਰ ਸਾਹਿਬ, ਤੁਹਾਨੂੰ ਵੀ ਅੱਜ ਮੇਰੀ ਲੋੜ ਪੈ ਗਈ?
ਨਾ ਨਾ ਮੁਸਕਾਨ, ਅਸਲ ਦੇ ਵਿੱਚ ਨਾ ਮੇਰਾ ਇੱਕ ਦੋਸਤ ਹੈ, ਆਪਣਾ ਕਲਾਇੰਟ ਵੀ ਆ ਉਹ, ਉਹਦੀ ਮਿਸਿਜ ਕੋਲੇ ਬੱਚਾ ਨਹੀਂ ਹੋ ਸਕਦਾ। ਵੈਸੇ ਵੀ ਤੁਸੀਂ ਸਰਵਿਸ ਦਿੰਦੇ ਹੋ, ਨਾਲੇ ਤੁਹਾਨੂੰ ਇਕੱਠੇ ਪੈਸੇ ਮਿਲ ਜਾਣਗੇ, ਨਾਲੇ ਉਹਦਾ ਮਸਲਾ ਹੱਲ ਹੋ ਜਾਊ।
ਮਤਲਬ ਕਿ ਉਹਨੂੰ ਬੱਚਾ ਮੈਂ ਦਊਂਗੀ?
ਤੁਸੀਂ ਦੇਣਾ।
ਕਮਾਈ ਮੋਟੀ ਲੱਗੂਗੀ।
ਕਮਾਈ ਦੇਖੋ ਜਿਵੇਂ ਤੁਸੀਂ ਕਹੋਗੇ ਉਨੀ ਦਮਾ ਦਾਂਗੇ ਤੁਹਾਨੂੰ, ਉਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ।
ਮੈਨੂੰ ਪੈਸੇ ਨਾਲ ਮਤਲਬ ਆ, ਬੰਦਾ ਤਾਂ ਚਾਹੇ ਕੌਡੀ ਦਾ ਵੀ ਹੋਵੇ, ਪੈਸਾ ਆਉਣਾ ਚਾਹੀਦਾ ਮੈਨੂੰ, ਜਿੱਥੋਂ ਮਰਜ਼ੀ ਆਵੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਕਰਵਾ ਦਾਂਗੇ ਡੀਲ।
ਕੋਈ ਨਹੀਂ ਡਾਕਟਰ ਸਾਹਿਬ, ਤੁਹਾਡੀ ਕਦੀ ਗੱਲ ਮੋੜੀ ਹੈ ਮੈਂ?
ਉਹ ਤਾਂ ਮਾਣ ਆ ਤੁਹਾਡੇ 'ਤੇ।
ਐਵੇਂ ਥੋੜ੍ਹੀ ਫਿਰ ਮੁਸਕਾਨ ਕਹਿੰਦੇ ਆ। ਕੋਈ ਨਾ, ਮਿਲਵਾ ਦਿਓ ਤੁਸੀਂ, ਕਰ ਲੂੰ ਗੱਲ ਆਪ ਹੀ।
ਕੋਈ ਗੱਲ ਨਹੀਂ, ਕਰਦਾ ਮੈਂ ਗੱਲ ਉਹਦੇ ਨਾਲ।
ਹੋਰ ਗੱਲ, ਕਿਸੇ ਤੋਂ ਜ਼ਿਆਦਾ ਉਮੀਦਾਂ ਨਹੀਂ ਲਾਉਂਦੀ ਮੈਂ ਅਤੇ ਨਾ ਹੀ ਮੇਰੇ ਤੋਂ ਜ਼ਿਆਦਾ ਲਾਉਣੀਆਂ। ਬੱਚੇ ਤੱਕ ਦਾ ਮਤਲਬ ਆ, ਉੱਥੇ ਤੱਕ ਹੀ ਰਹਿਣ।
ਉਹਨਾਂ ਨੂੰ ਸਿਰਫ ਬੱਚਾ ਚਾਹੀਦਾ, ਬੀਵੀ ਵੀ ਤਾਂ ਉਹਦੀ ਹੈਗੀ ਹੈ, ਸਿਰਫ ਬੱਚੇ ਨਾਲ ਮਤਲਬ ਉਹਦਾ।
ਹੂੰ।
ਡਾਕਟਰ ਸਾਹਿਬ ਨੇ ਭੇਜਿਆ ਸੀਗਾ ਮੈਨੂੰ।
ਅੱਛਾ, ਤੁਸੀਂ ਆ?
ਹੂੰ। ਨਹੀਂ ਨਹੀਂ ਪਲੀਜ਼, ਇਹ ਰਹਿਣ ਦਿਓ ਤੁਸੀਂ। ਹਾਲੇ ਤਾਂ ਮੈਂ ਤੁਹਾਡੇ ਨਾਲ ਗੱਲਬਾਤ ਹੀ ਕਰਨ ਵਾਸਤੇ ਆਇਆ। ਮੈਂ ਮੇਰੀ ਵਾਈਫ ਨੂੰ ਬਹੁਤ ਪਿਆਰ ਕਰਦਾ।
ਹੂੰ।
ਪਰ ਸਾਡੀ ਮਾੜੀ ਕਿਸਮਤ ਕਿ ਉਹਦੇ ਔਲਾਦ ਨਹੀਂ ਹੁੰਦੀ ਹੈਗੀ, ਤਾਂ ਕਰਕੇ ਮੈਂ ਤੁਹਾਡੇ ਕੋਲ ਆਇਆ। ਹੁਣ ਤੁਸੀਂ ਦੱਸੋ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
ਮੈਨੂੰ ਕੋਈ ਪ੍ਰੋਬਲਮ ਹੁੰਦੀ ਤਾਂ ਮੈਂ ਇੱਥੇ ਤੱਕ ਆਉਂਦੀ ਨਾ। ਐਂਡ ਬਾਕੀ ਰਹੀ ਗੱਲ ਤੁਹਾਡੇ ਪਰਿਵਾਰ 'ਚ ਕੀ ਚੱਲ ਰਿਹਾ, ਮੈਨੂੰ ਉਸ ਨਾਲ ਕੋਈ ਮਤਲਬ ਨਹੀਂ। ਮੇਰਾ ਕੰਮ, ਮੇਰਾ ਪੈਸਾ।
ਮੈਂ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਾਂਗਾ। ਤੁਹਾਡਾ ਜੋ ਵੀ ਖਰਚਾ ਪਾਣੀ ਹੋਊਗਾ, ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਉਨੇ ਪੈਸੇ ਦੇ ਦਾਂਗਾ।
ਇੱਕ ਲੱਖ।
ਆਹ ਲਓ, ਤੁਹਾਨੂੰ ਹਰ ਮਹੀਨੇ ਇੱਕ ਲੱਖ ਰੁਪਏ ਦਿਆ ਕਰੂੰਗਾ ਮੈਂ, ਨੌ ਮਹੀਨਿਆਂ ਦਾ ਨੌ ਲੱਖ ਰੁਪਈਆ।
ਜਲਦੀ ਕਰੋ।
ਪਲੀਜ਼ ਤੁਸੀਂ ਇੰਨੀ ਕਾਹਲੀ ਨਾ ਕਰੋ। ਜਦੋਂ ਟਾਈਮ ਹੋਇਆ ਮੈਂ ਤੁਹਾਡੇ ਕੋਲ ਆਪਣੇ ਆਪ ਆ ਜਾਊਂਗਾ। ਮੈਂ ਤੁਹਾਨੂੰ ਪੇਮੈਂਟ ਦੇ ਤੀ, ਤੁਹਾਨੂੰ ਕਾਲ ਕਰੂੰਗਾ, ਫਿਰ ਉਸ ਹਿਸਾਬ ਨਾਲ ਤੁਸੀਂ ਆ ਜਾਇਓ। ਆ ਜਾਓ ਜੀ, ਇਹ ਹੈ ਮੇਰਾ ਮਕਾਨ।
ਘਰ ਤਾਂ ਬਹੁਤ ਸੋਹਣਾ ਤੁਹਾਡਾ।
ਬਸ ਇਸ ਘਰ ਨੂੰ ਚਾਰ ਚੰਨ ਹੁਣ ਤੁਸੀਂ ਲਾਓ।
ਹਾਂ, ਇੱਥੇ ਮੈਂ ਰਹੂੰਗੀ।
ਆ ਜਾਓ। ਇਹ ਮੇਰੀ ਵਾਈਫ ਨੇ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ?
ਇਹ ਮੁਸਕਾਨ।
ਅੱਛਾ, ਜਿੰਨਾਂ ਬਾਰੇ ਤੁਸੀਂ ਗੱਲ ਕੀਤੀ ਸੀ।
ਹਾਂ,
ਮੁਸਕਾਨ, ਮੈਨੂੰ ਤੇਰੇ ਤੋਂ ਹੀ ਉਮੀਦਾਂ ਨੇ। ਸਾਡੇ ਸਾਰੇ ਪਰਿਵਾਰ ਦੀਆਂ ਖੁਸ਼ੀਆਂ ਨਾ ਤੇਰੇ ਨਾਲ ਜੁੜੀਆਂ ਹੋਈਆਂ ਨੇ।
ਤੁਸੀਂ ਟੈਨਸ਼ਨ ਨਾ ਲਓ, ਮੇਰਾ ਤਾਂ ਕੰਮ ਆ ਐਂਡ ਆਪਣੇ ਕੰਮ ਨੂੰ ਕਿੱਦਾਂ ਕਰੀਦਾ ਮੈਂ ਜਾਣਦੀ ਹਾਂ।
ਮੈਂ ਤੇਰੀ ਬਹੁਤ ਕੇਅਰ ਕਰੂੰਗੀ, ਆਪਣੇ ਭੈਣਾਂ ਵਾਂਗੂ ਰੱਖੂੰਗੀ।
ਠੀਕ ਹੈ।
ਜਾ ਰੈਸਟ ਕਰ। ਤੁਸੀਂ ਸਾਰੀ ਗੱਲ ਖੋਲ ਤਾਂ ਲਈ ਸੀ ਨਾ?
ਸਾਰੀ ਗੱਲ ਖੋਲ ਲਈ ਸੀਗੀ, ਇੱਕ ਵਾਰ ਹੋਰ ਸੋਚ ਲੈ। ਮੈਨੂੰ ਤਾਂ ਇਹ ਲੱਗੀ ਜਾਂਦਾ ਤੇਰੇ ਮਨ 'ਚ ਇਹਨਾਂ ਗੱਲਾਂ ਕਰਕੇ ਫਰਕ ਨਾ ਪੈ ਜੇ।
ਮੇਰੇ ਮਨ 'ਚ ਕੋਈ ਫਰਕ ਨਹੀਂ ਪੈਂਦਾ। ਜੋ ਕਰ ਰਹੇ ਨਾ ਆਪਾਂ ਚੰਗੇ ਵਾਸਤੇ ਕਰ ਰਹੇ ਹਾਂ। ਤੁਸੀਂ ਬਾਪੂ ਜੀ ਬਾਰੇ ਤਾਂ ਸੋਚੋ।
ਬਾਪੂ ਜੀ ਬਾਰੇ ਸੋਚੀ ਜਾਂਦਾ ਸੀਗਾ। ਚੱਲ ਠੀਕ ਹੈ, ਹੁਣ ਤੂੰ ਬਾਹਲਾ ਨਾ ਸੋਚ। ਆਹ ਟੈਚੀ ਉਹਨਾਂ ਨੂੰ ਅੰਦਰ ਦੇ ਦਿਓ, ਨਾਲੇ ਚਾਹ ਪਾਣੀ ਪਿਆ ਦਿਓ।
ਠੀਕ।
ਇਹਦਾ ਮੇਰਾ ਕੈਨੇਡਾ ਵਾਲੇ ਪੁੱਤ ਦਾ ਫੋਨ ਆ ਗਿਆ। ਹੈਲੋ, ਸਤਿ ਸ੍ਰੀ ਅਕਾਲ ਪੁੱਤਰ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਬਾਪੂ ਜੀ। ਵਧੀਆ, ਤੁਸੀਂ ਸੁਣਾਓ, ਤੁਹਾਡੀ ਸਿਹਤਾਂ ਕਿਵੇਂ ਨੇ?
ਸਿਹਤਾਂ ਠੀਕ ਨੇ ਪੁੱਤ। ਅੱਧੀ ਰਾਤ ਫੋਨ ਲਾ ਲਿਆ, ਕੀ ਗੱਲ ਹੋ ਗਈ?
ਉਹ ਕੁਛ ਨਹੀਂ, ਮੈਂ ਤਾਂ ਇਹ ਕਹਿੰਦੀ ਸੀਗੀ ਕਿ ਮੈਂ ਤੁਹਾਡੀ ਟਿਕਟਾਂ ਕਰਵਾਤੀਆਂ, ਗੱਡੀ ਤੁਹਾਨੂੰ ਲੈਣ ਆ ਜੂਗੀ ਤੇ ਤੁਸੀਂ ਆ ਜਾਓ ਮੇਰੇ ਕੋਲ।
ਓਏ ਐ ਥੋੜ੍ਹੀ ਹੁੰਦਾ ਪੁੱਤ, ਕੈਨੇਡਾ ਆਉਣਾ ਹੈ, ਮੂਨਕ ਥੋੜ੍ਹੀ ਜਾਣਾ, ਤੂੰ ਤਾਂ ਇੱਕੇ ਲਗਤ।
ਬਾਪੂ ਜੀ, ਮੈਨੂੰ ਨਹੀਂ ਪਤਾ ਤੁਸੀਂ ਕਿਉਂ ਟੈਨਸ਼ਨ ਲੈਂਦੇ। ਮੈਂ ਜਦ ਤੁਹਾਨੂੰ ਕਹਿ ਤਾ ਕਿ ਟਿਕਟਾਂ ਵੀ ਕਰਵਾਤੀਆਂ, ਗੱਡੀ ਵੀ ਆ ਜੂਗੀ, ਤੁਸੀਂ ਬਸ ਪੈਕਿੰਗ ਕਰੋ ਤੇ ਮੇਰੇ ਕੋਲ ਆ ਜਾਓ।
ਉਹ ਪੁੱਤਰ, ਉਰੇ ਨਾ ਤੇਰੀ ਭਾਬੀ ਕੋਲੇ ਨਿੱਕਾ ਨਿਆਣਾ ਹੋਣ ਵਾਲਾ ਹੈ, ਉਰੇ ਘਰੇ ਵੀ ਬੰਦਾ ਜ਼ਰੂਰੀ ਹੈ ਕੋਈ।
ਉਹ ਤੁਸੀਂ ਟੈਨਸ਼ਨ ਨਾ ਲਓ, ਮੈਂ ਆਪਦਾ ਧਿਆਨ ਆਪ- ਆਪਣੀ ਭਾਬੀ ਦਾ ਧਿਆਨ ਰੱਖ ਲੂੰਗੀ। ਮੈਂ ਤੁਹਾਡਾ ਸੋਚ ਰਹੀ, ਉਹ ਵੀ ਤਾਂ ਮੇਰੀ ਭਾਬੀ ਆ। ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਬਸ ਮੇਰੇ ਕੋਲ ਆ ਜਾਓ।
ਉਹ ਪੁੱਤ ਗੱਲ ਤਾਂ ਸੁਣ, ਆ ਗਈ ਲੈ ਤੇਰੀ ਭਾਬੀ ਵੀ, ਕਰ ਲੈ ਗੱਲ। ਲੈ ਪੁੱਤਾ ਗੱਲ ਕਰ, ਕੁੜੀ ਦਾ ਫੋਨ ਆਪਣੇ।
ਹਲੋ ਬਾਪੂ ਜੀ, ਕਰ ਲਓ। ਹੈਲੋ,
ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਆ।
ਠੀਕ ਹੈ, ਵੀਰਾ ਕਿਵੇਂ ਹੈ?
ਵੀਰਾ ਵੀ ਠੀਕ ਠਾਕ ਆ। ਤੂੰ ਦੱਸ, ਡਿਊਟੀ ਤੇ ਘਰੇ ਆ?
ਠੀਕ ਹੈ, ਬਸ ਠੀਕ ਆ। ਮੈਂ ਇਹ ਕਹਿੰਦੀ ਸੀ ਕਿ ਭਾਬੀ, ਤੁਸੀਂ ਨਾ ਬਾਪੂ ਜੀ ਦੀ ਪੈਕਿੰਗ ਕਰ ਲਿਓ, ਮੈਂ ਟਿਕਟਾਂ ਵੀ ਕਰਾ ਕੇ ਤੇ ਸ਼ਾਮ ਨੂੰ ਗੱਡੀ ਆ ਜੂਗੀ ਲੈਣ।
ਕੋਈ ਨਾ, ਮੈਂ ਕਰ ਦਿੰਦੀ ਆ ਪੈਕਿੰਗ, ਬਸ ਬਾਪੂ ਜੀ ਦਾ ਮਨ ਬਣ ਜੇ, ਮਨ ਹੀ ਨਹੀਂ ਬਣਦਾ ਪਿਆ।
ਹਾਂਜੀ, ਉਹ ਤਾਂ ਮੈਂ ਤਾਂ ਤੁਸੀਂ ਬਸ ਮਨਾਓ, ਬਾਕੀ ਤੁਸੀਂ ਕਿਸੇ ਵੀ ਗੱਲ ਦੀ ਟੈਨਸ਼ਨ ਨਹੀਂ ਲੈਣੀ ਹੈਗੀ, ਮੈਨੂੰ ਵੀਰੇ ਨੇ ਸਭ ਦੱਸਤਾ ਸੀ।
Thank you so ਮੱਚ, ਸੱਚੀ ਬਹੁਤ ਬਹੁਤ।
ਲੈ, ਕਦੇ ਕੀ ਗੱਲ ਆ। ਠੀਕ ਆ, ਤੇ ਹਾਂ, ਤੁਸੀਂ ਪੈਕਿੰਗ ਕਰੋ, ਗੱਡੀ ਆ ਰਹੀ ਹੈ, ਟਿਕਟਾਂ ਮੈਂ ਕਰਵਾਤੀਆਂ ਹੋਈਆਂ, ਤੁਸੀਂ ਬਾਪੂ ਜੀ ਨੂੰ ਭੇਜ ਦਿਓ।
ਚੱਲ ਕੋਈ ਨਾ। ਠੀਕ ਆ, ਓਕੇ।
ਠੀਕ।
ਚਲੋ ਬਾਪੂ ਜੀ, ਤੁਸੀਂ ਤਿਆਰੀ ਕਰੋ ਜਾਣ ਦੀ।
ਉਹ ਪੁੱਤ ਆ ਕੀ ਕਰੇ, ਤੁਸੀਂ ਜਾ ਆਂਦੇ, ਮੇਰੇ ਤੋਂ ਦੱਸ ਉੱਥੇ ਕੀ ਕਰਾਉਣਾ ਹੈ।
ਬਾਪੂ ਜੀ, ਚਾਰ ਦਿਨ ਘੁੰਮ ਆਓਗੇ, ਫਿਰ ਕਿਹੜੀ ਗੱਲ ਆ।
ਤੁਸੀਂ ਵਗ ਜਾਂਦੇ ਦੋਨੇ ਜਣੇ।
ਕੋਈ ਗੱਲ ਨਹੀਂ, ਅਸੀਂ ਤਾਂ ਬਾਅਦ 'ਚ ਵੀ ਜਾਵਾਂਗੇ, ਤੁਸੀਂ ਜਾਓ, ਕੋਈ ਨਹੀਂ। ਅੱਗੇ ਫਿਰ ਠੰਡ ਹੋ ਜਾਣੀ, ਹੁਣ ਤਾਂ ਚੱਲ ਗਰਮੀ, ਉੱਧਰ ਠੰਡਾ ਮੌਸਮ ਆ।
ਚੱਲ ਪੁੱਤ, ਜਿਵੇਂ ਤੁਹਾਨੂੰ ਲੋਟ ਲੱਗੇ
ਚਲੋ ਮੈਂ ਕਰਦੀ ਹਾਂ ਪੈਕਿੰਗ ਫਿਰ।
ਕਰ ਲਓ ਪੁੱਤ, ਜਿਵੇਂ ਲੋਟ ਲੱਗੇ ਤੁਹਾਨੂੰ। ਵਾਹਿਗੁਰੂ ਇਹੋ ਜਿਹੀ ਔਲਾਦ ਹੋਵੇ।
ਤੁਹਾਨੂੰ ਨਾ ਇਸ ਟਾਈਮ ਉਹਦੇ ਕੋਲ ਹੋਣਾ ਚਾਹੀਦਾ ਸੀ, ਨਾ ਕਿ ਮੇਰੇ ਕੋਲ।
ਜਿਹੜਾ ਹੱਕ ਤੇਰੇ 'ਤੇ ਆ, ਉਹ ਕਿਸੇ ਹੋਰ 'ਤੇ ਹੋ ਹੀ ਨਹੀਂ ਸਕਦਾ ਹੈਗਾ। ਮੇਰਾ ਤਾਂ ਦਿਲ ਹੀ ਨਹੀਂ ਮੰਨਦਾ ਹੈਗਾ ਉਹਦੇ ਕੋਲ ਜਾਣ ਨੂੰ।
ਦਿਲ ਤਾਂ ਮੇਰਾ ਵੀ ਕਿਹੜਾ ਮੰਨਦਾ, ਕਿਹੜੀ ਜਨਾਨੀ ਹੈ ਜਿਹੜੀ ਆਪਣਾ ਬੰਦਾ ਸ਼ੇਅਰ ਕਰ ਦੂਗੀ ਕਿਸੇ ਨਾਲ। ਪਰ ਹਾਲਾਤ ਹੀ ਇੱਦਾਂ ਦੇ ਆ ਕਿ ਸਭ ਕੁਛ ਕਰਨਾ ਹੀ ਪੈ ਰਿਹਾ ਨਾ ਚਾਹੁੰਦੇ ਵੀ।
ਚੱਲ ਦੇਖਦੇ ਹਾਂ ਯਾਰ।
ਦੇਖੋ, ਆਪਾਂ ਨੂੰ ਬੱਚਾ ਚਾਹੀਦਾ ਅਤੇ ਬੱਚਾ ਐਵੇਂ ਤਾਂ ਨਹੀਂ ਹੋ ਜਾਊਗਾ, ਜੇ ਉਹਦੇ ਨਾਲ ਟਾਈਮ ਸਪੈਂਡ ਕਰੋਗੇ ਤਾਂ ਹੀ ਹੋਊਗਾ ਨਾ।
ਠੀਕ ਹੈ ਯਾਰ, ਮੈਂ ਕੋਸ਼ਿਸ਼ ਕਰਦਾ।
ਆ ਗਏ ਤੁਸੀਂ?
ਆ ਤਾਂ ਗਿਆ ਮੈਂ, ਪਰ ਧਿਆਨ ਮੇਰਾ ਅੱਜ ਵੀ ਉੱਧਰ ਹੀ ਆ।
ਇੰਨਾ ਸੋਚਣ ਨਾਲ ਕੁਛ ਨਹੀਂ ਹੁੰਦਾ। ਬੱਚਾ ਚਾਹੀਦਾ ਤਾਂ ਫਿਰ ਤਾਂ ਤੁਹਾਨੂੰ ਐਕਸ਼ਨ ਲੈਣਾ ਪੈਣਾ।
ਬੱਚਾ ਤਾਂ ਚਾਹੀਦਾ ਹੈ, ਪਰ ਇੱਕ ਘਰ ਵਾਲਾ ਆਪਦੀ ਘਰ ਵਾਲੀ ਨੂੰ ਛੱਡ ਕੇ ਜਦੋਂ ਦੂਜੀ ਔਰਤ ਕੋਲ ਜਾਂਦਾ ਹੈ, ਸਵਾਲ ਤਾਂ ਬਹੁਤ ਖੜ੍ਹੇ ਹੁੰਦੇ ਆ। ਅੱਜ ਤਾਂ ਉਹ ਕਹਿ ਰਹੀ ਹੈ ਕਿ ਉਹਦੇ ਕੋਲ ਚਲੀ ਜਾ, ਕੱਲ੍ਹ ਨੂੰ ਜਦੋਂ ਲੜਾਈ ਹੋਣੀ ਹੈ ਫਿਰ ਕਿਤੇ ਤੂੰ ਵਿੱਚ ਨਾ ਆ ਜਾਈਂ ਸਾਡੇ।
ਮੈਂ ਪਹਿਲਾਂ ਹੀ ਕਿਹਾ ਕਿ ਮੈਨੂੰ ਕੰਮ ਤੇ ਪੈਸੇ ਨਾਲ ਮਤਲਬ ਆ।
ਠੀਕ ਆ। What do you want?